ਦੋਸਤੋ, ਤੁਹਾਡੇ ਨਾਲ ਜੋ ਜਾਣਕਾਰੀ ਸਾਂਝੀ ਕਰਨੀ, ਜੋ ਖਬਰਾਂ ਬਾਰੇ ਤੁਹਾਡੇ ਨਾਲ ਚਰਚਾ ਕਰਨੀ ਆ, ਨਾ ਤਾਂ ਇਹ ਖਬਰਾਂ ਵੱਡੀਆਂ, ਨਾ ਇਹ ਖਬਰਾਂ ਤੱਤੀਆਂ ਤੇ ਨਾ ਹੀ ਇਹ ਖਬਰਾਂ ਸਨਸਨੀਖੇਜ਼ ਆ ਤੇ ਨਾ ਹੀ ਇਸ ਵਕਤ ਦਾ ਸਭ ਤੋਂ ਭਖਿਆ ਹੋਇਆ ਮਸਲਾ ਹੈਗਾ। ਪਰ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹਨਾਂ ਖਬਰਾਂ ਦੇ ਵੱਲ ਆ ਜਿਹੜਾ ਉਹ ਧਿਆਨ ਦੇਣ ਦੀ ਸਖਤ ਜ਼ਰੂਰਤ ਆ। ਖਾਸ ਤੌਰ ਦੇ ਉੱਤੇ ਇਹਨਾਂ ਖਬਰਾਂ ਦੇ ਵਿੱਚ ਸਾਡੇ ਪੰਜਾਬ ਦੀ ਜਵਾਨੀ ਦਾ ਜ਼ਿਕਰ ਹੋਇਆ ਹੈਗਾ। ਪੰਜਾਬ ਦੀ ਉਹ ਜਵਾਨੀ ਜਿਸ ਬਾਰੇ ਕਦੇ ਪ੍ਰੋਫੈਸਰ ਪੂਰਨ ਸਿੰਘ ਨੇ ਇਹ ਕਵਿਤਾ ਲਿਖੀ ਸੀ ਕਿ ਇਹ ਬੇਪਰਵਾਹ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਖੜ੍ਹ ਜਾਣ ਡਾਂਗਾਂ ਮੋਢੇ ਤੇ ਉਲਾਰ ਕੇ, ਪਰ ਟੈਂ ਨਾ ਮੰਨਣ ਕਿਸੇ ਦੀ। ਪਰ ਅੱਜ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੀ ਜਵਾਨੀ ਜਿਹੜੀ ਕਦੇ ਕਿਸੇ ਦੀ ਟੈਂ ਨਹੀਂ ਮੰਨਦੀ ਸੀਗੀ, ਅੱਜ ਖੁਦਕੁਸ਼ੀਆਂ ਦੇ ਰਸਤੇ ਪਈ ਹੋਈ ਆ। ਕਈ ਨੌਜਵਾਨੀ ਆ ਜਿਹੜੀ ਉਹ ਬਾਹਰਲੇ ਪਾਸੇ ਨੂੰ ਮੁਹਾਨ ਕਰ ਰਹੀ ਹੈਗੀ ਆ, ਕਈ ਨੌਜਵਾਨੀ ਇੱਥੋਂ ਦੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੀ ਹੈਗੀ ਆ। ਤੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਆਪਾਂ ਕੁਝ ਖਬਰਾਂ ਦੇ ਆਧਾਰ ਦੇ ਉੱਤੇ ਜੋ ਸਾਡੇ ਭਾਰਤ ਦੇ ਵਿੱਚ ਨੌਜਵਾਨੀ ਆ ਜਿਹੜੀ ਕਿਸ ਤਰੀਕੇ ਦੇ ਨਾਲ ਖੁਦਕੁਸ਼ੀਆਂ ਦੇ ਰਸਤੇ ਪਈ ਹੋਈ ਹੈ, ਐਨ ਸੀ ਆਰ ਬੀ ਦਾ ਡਾਟਾ ਕੀ ਕਹਿੰਦਾ ਹੈਗਾ, ਉਸ ਸਾਰੇ ਮਸਲੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਨ ਦੇ ਵਿੱਚ ਕਿਰਤ ਕਰਿਓ ਜੇ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ ਆ, ਪੇਜ ਨੂੰ ਫੋਲੋ ਲਾਜ਼ਮੀ ਕਰਨਾ ਤੇ YouTube ਦੇ ਉੱਤੇ ਆ ਜਿਹੜੇ ਸਾਡੇ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਲਾਜ਼ਮੀ ਕਰ ਲੈਣਾ। ਸੋ ਅੱਜ ਦੀਆਂ ਜਿਹੜੀਆਂ ਚਾਰ ਖਬਰਾਂ ਹੈਗੀਆਂ, ਪਹਿਲਾਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਲਈਏ ਤੇ ਇਸ ਤੋਂ ਬਾਅਦ ਆ ਜਿਹੜਾ ਆਪਾਂ ਐਨ ਸੀ ਆਰ ਬੀ ਦਾ ਡਾਟਾ ਅਤੇ ਹੋਰ ਵੀ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ। ਉਮੀਦ ਕਰਦੇ ਹਾਂ ਵੀਡੀਓ ਜਿਹੜੀ ਤੁਸੀਂ ਆਖਰ ਤੀਕ ਲਾਜ਼ਮੀ ਦੇਖੋਗੇ। ਇਹ ਖਬਰਾਂ ਜਿਹੜੀਆਂ ਪੰਜਾਬੀ ਅਖਬਾਰ ਦੇ ਵਿੱਚ ਹੀ ਲੱਗੀਆਂ ਹੋਈਆਂ। ਪਹਿਲੀ ਖਬਰ ਆ, ਮੈਰੀਟੋਰੀਅਸ ਸਕੂਲ ਘਾਬਦਾ ਚੋਂ ਵਿਦਿਆਰਥੀ ਨੇ ਫਾਹਾ ਲਿਆ। ਇੱਥੇ ਨੇੜਲੇ ਸਰਕਾਰੀ ਮੈਰੀਟੋਰੀਅਸ ਸਕੂਲ ਘਾਬਦਾ ਵਿਖੇ ਇੱਕ ਵਿਦਿਆਰਥੀ ਨੇ ਸਕੂਲ ਦੇ ਇੱਕ ਹੋਸਟਲ ਵਿੱਚ ਕਥਿਤ ਤੌਰ ਤੇ ਦੇਰ ਸ਼ਾਮ ਫਾਹਾ ਲੈ ਲਿਆ। ਥਾਣਾ ਸਦਰ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਸੰਗਰੂਰ ਪਹੁੰਚਾਇਆ। ਦੂਸਰੀ ਖਬਰ, ਕੋਟਾ ਵਿੱਚ ਜੇਈ ਜੇਈ ਮਤਲਬ ਜੇ ਡਬਲ ਈ ਦੀ ਤਿਆਰੀ ਕਰ ਰਹੀ ਵਿਦਿਆਰਥਣ ਨੇ ਫਾਹਾ ਲਿਆ। ਰਾਜਸਥਾਨ ਵਿੱਚ ਕੋਟਾ ਵਿੱਚ ਸਾਂਝੀ ਦਾਖਲਾ ਪ੍ਰੀਖਿਆ ਜੇ ਡਬਲ ਈ ਦੀ ਤਿਆਰੀ ਕਰ ਰਹੀ ਅਠਾਰਾਂ ਸਾਲਾਂ ਇੱਕ ਵਿਦਿਆਰਥਣ ਨੇ ਅੱਜ ਆਪਣੇ ਘਰ ਵਿੱਚ ਕਥਿਤ ਤੌਰ ਤੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਵਿਦਿਆਰਥਣ ਦੀ ਪਹਿਚਾਣ ਨਿਹਾਰਿਕਾ ਸਿੰਘ ਵੱਲੋਂ ਹੋਈ ਹੈ ਅਤੇ ਉਸਦੇ ਅਤੇ ਉਸਨੇ ਇੱਕ ਦੋ ਦਿਨਾਂ ਵਿੱਚ ਜੇਈ ਦੀ ਪ੍ਰੀਖਿਆ ਦੇਣੀ ਸੀਗੀ। ਇੰਨਾ ਹੀ ਨਹੀਂਗਾ, ਉਸ ਲੜਕੀ ਨੇ ਇਹ ਵੀ ਲਿਖਿਆ ਹੈਗਾ ਕਿ ਮੰਮੀ ਪਾਪਾ, ਮੈਂ ਜੇ ਡਬਲ ਈ ਨਹੀਂ ਕਰ ਸਕਦੀ, ਮੈਂ ਹਾਰ ਗਈ, ਮੈਂ ਸਭ ਤੋਂ ਬੁਰੀ ਧੀ ਹਾਂ, ਮੰਮੀ ਪਾਪਾ ਮੈਨੂੰ ਮਾਫ ਕਰਨਾ, ਇਹੀ ਆਖਰੀ ਰਸਤਾ ਹੈ। ਤੀਸਰੀ ਖਬਰ, ਅਮਰੀਕਾ ਦੇ ਵਿੱਚ ਨਸ਼ੇੜੀ ਵੱਲੋਂ ਹਥੌੜਾ ਮਾਰ ਕੇ ਭਾਰਤੀ ਵਿਦਿਆਰਥੀ ਦਾ ਕਤਲ। ਅਮਰੀਕਾ 'ਚੋਂ ਜਾਰਜੀਆ ਦੇ ਲਿਵੋਨੀਆ ਸ਼ਹਿਰ 'ਚੋਂ ਇੱਕ ਬੇਘਰੇ ਨਸ਼ੇੜੀ ਨੇ ਪੱਚੀ ਸਾਲਾ ਭਾਰਤੀ ਵਿਦਿਆਰਥੀ ਦੀ ਹੀ ਹੱਤਿਆ ਕਰ ਦਿੱਤੀ, ਜੋ ਉਸ ਨੂੰ ਸਹਾਰਾ ਦੇ ਰਿਹਾ ਸੀ। ਉਸ ਨੇ ਵਿਦਿਆਰਥੀ ਦੇ ਸਿਰ ਤੇ ਤਕਰੀਬਨ ਪੰਜਾਹ ਵਾਰ ਹਥੌੜਾ ਮਾਰਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਇਸ ਤੋਂ ਅਗਲੀ ਖਬਰ, ਪੰਜਾਬੀ ਵਿਦਿਆਰਥੀ ਦੀ ਇੰਗਲੈਂਡ 'ਚੋਂ ਦਿਲ ਦਾ ਦੌਰਾ ਪੈਣ ਕਾਰਨ ਮੌਤ।
ਵਿਦਿਆਰਥੀ ਦੀ ਪਹਿਚਾਣ ਰਾਏਕੋਟ ਦੇ ਪਿੰਡ ਤਾਜਪੁਰ ਦੇ ਪ੍ਰਦੀਪ ਸਿੰਘ ਵਜੋਂ ਹੋਈ ਹੈ, ਜੋ ਦੋ ਹਜ਼ਾਰ ਬਾਈ ਵਿੱਚ ਇੰਗਲੈਂਡ ਦੇ ਸ਼ਹਿਰ ਲੈਸਟਰ ਵਿੱਚ ਪੜ੍ਹਾਈ ਕਰਨ ਗਿਆ ਸੀ। ਸੋ ਦੋਸਤੋ, ਇਹਨਾਂ ਖਬਰਾਂ ਦੇ ਵੱਲ ਸਾਡੇ ਲੋਕਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਆ, ਇਹਨਾਂ ਦੇ ਉੱਤੇ ਸਿਰ ਜੋੜ ਕੇ ਗੱਲ ਕਰਨ ਦੀ ਜ਼ਰੂਰਤ ਆ। ਪਰ ਵੱਡੇ ਪੱਧਰ ਦੇ ਉੱਤੇ ਸਾਡੇ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਹਾ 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 ਲਾਲਾ ਲਾਲਾ ਹੂ ਹੂ ਵਾਲੀਆਂ ਜਿਹੜੀਆਂ ਖਬਰਾਂ ਉਹ ਦੱਸੀਆਂ ਜਾਂਦੀਆਂ ਤੇ ਕਿਤੇ ਨਾ ਕਿਤੇ ਤੁਹਾਨੂੰ ਤੁਸੀਂ ਸੋਚ ਨਾ ਸਕੋ ਉਹਨਾਂ ਮੁੱਦਿਆਂ ਤੋਂ ਆ ਜਿਹੜਾ ਤੁਹਾਨੂੰ ਲਗਾਤਾਰ ਭੜਕਾਇਆ ਜਾਂਦਾ ਹੈਗਾ। ਕਿਤੇ ਨਾ ਕਿਤੇ ਕੁਛ ਕੁ ਰਿਪੋਰਟਾਂ ਦੇ ਆਧਾਰ ਦੇ ਉੱਤੇ ਸਾਨੂੰ ਚਿੰਤਨ ਕਰਨ ਦੀ ਜ਼ਰੂਰਤ ਆ, ਸਾਨੂੰ ਸੋਚਣ ਦੀ ਜ਼ਰੂਰਤ ਹੈਗੀ ਆ। ਜੇਕਰ ਐਨ ਸੀ ਆਰ ਬੀ ਦੇ ਡਾਟੇ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਪੰਜਾਬ ਸਟੂਡੈਂਟਸ ਯੂਨੀਅਨ ਦੇ ਇੱਕ ਮੈਗਜ਼ੀਨ ਦੇ ਵਿੱਚ ਇਸ ਸੰਬੰਧੀ ਆ ਜਿਹੜਾ ਉਹ ਆਰਟੀਕਲ ਵੀ ਲੱਗਿਆ ਸੀ, ਜਿਸ ਦੇ ਵਿੱਚ ਲਿਖਿਆ ਐਨ ਸੀ ਆਰ ਬੀ ਵੀਹ ਸੌ ਇੱਕੀ ਦੀ ਰਿਪੋਰਟ ਮੁਤਾਬਕ ਹਰ ਚਾਲੀ ਮਿੰਟ ਬਾਅਦ ਇਸ ਦੇਸ਼ ਵਿੱਚ ਇੱਕ ਵਿਦਿਆਰਥੀ ਖੁਦਕੁਸ਼ੀ ਕਰ ਜਾਂਦਾ ਹੈ। ਮਤਲਬ ਹਰ ਰੋਜ਼ ਪੈਂਤੀ ਤੋਂ ਵੱਧ ਵਿਦਿਆਰਥੀ ਖੁਦਕੁਸ਼ੀ ਕਰਕੇ ਮਰਦੇ ਹਨ। ਐਨ ਸੀ ਆਰ ਬੀ ਦੀ ਰਿਪੋਰਟ ਮੁਤਾਬਕ ਵੀਹ ਸੌ ਇੱਕੀ ਵਿੱਚ ਕੁੱਲ ਖੁਦਕੁਸ਼ੀਆਂ ਇੱਕ ਲੱਖ ਚੌਂਹਠ ਹਜ਼ਾਰ ਤੇਤੀ ਵਿੱਚੋਂ ਤੇਰਾਂ ਹਜ਼ਾਰ ਉਣਾਨਵੇਂ ਵਿਦਿਆਰਥੀ ਸਨ, ਜਿਨ੍ਹਾਂ ਵਿੱਚੋਂ ਤਿਹੱਤਰ ਸੌ ਛਿਆਨਵੇਂ ਮੁੰਡੇ ਅਤੇ ਛਪੰਜਾ ਸੌ ਤਰਾਨਵੇਂ ਕੁੜੀਆਂ ਸਨ। ਇਹ ਕੁੱਲ ਖੁਦਕੁਸ਼ੀਆਂ ਦਾ ਕਰੀਬ ਅੱਠ ਪਰਸੈਂਟ ਬਣਦਾ ਹੈ। ਇਹ ਗਿਣਤੀ ਦੋ ਹਜ਼ਾਰ ਦਸ ਵਿੱਚ ਛਿਆਹਠ ਸੌ ਚੁਰੰਜਾ ਸੀ, ਮਤਲਬ ਕਿ ਪਿਛਲੇ ਦਸ ਸਾਲਾਂ ਵਿੱਚ ਵਿਦਿਆਰਥੀਆਂ ਵੱਲੋਂ ਮੌਤ ਨੂੰ ਗਲੇ ਲਾਉਣ ਦੀ ਗਿਣਤੀ ਦੁੱਗਣੀ ਹੋਈ ਹੈ। ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਵੀਹ ਸੌ ਇੱਕੀ ਵਿੱਚ ਪੰਜਾਬ ਵਿੱਚ ਇੱਕ ਸੌ ਇਕਹੱਤਰ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ, ਜਦਕਿ ਇਸੇ ਸਾਲ ਇੱਕ ਸੌ ਉਨਾਸੀ ਵਿਦਿਆਰਥੀਆਂ ਨੇ ਖੁਦਕੁਸ਼ੀਆਂ ਕੀਤੀਆਂ। ਮਤਲਬ ਕਿ ਪੰਜਾਬ ਵਿੱਚ ਵੀ ਵਿਦਿਆਰਥੀ ਕਿਸਾਨਾਂ ਨਾਲੋਂ ਵੱਧ ਖੁਸ਼ੀਆਂ ਕਰ ਰਹੇ ਹਨ। ਪੜ੍ਹੇ ਲਿਖੇ ਲੋਕਾਂ ਵਿੱਚ ਖੁਦਕੁਸ਼ੀ ਦੀ ਦਰ ਕਾਫੀ ਜ਼ਿਆਦਾ ਹੈ। ਐਨ ਸੀ ਆਰ ਬੀ ਅਨੁਸਾਰ ਵੀਹ ਸੌ ਇੱਕੀ ਵਿੱਚ ਖੁਦਕੁਸ਼ੀਆਂ ਕਰਨ ਵਾਲੇ ਕੁੱਲ ਲੋਕਾਂ ਵਿੱਚੋਂ ਉਣਾਨਵੇਂ ਪਰਸੈਂਟ ਤੋਂ ਵੱਧ ਲੋਕ ਪੜ੍ਹੇ ਲਿਖੇ ਸਨ। ਅਠਾਰਾਂ ਤੋਂ ਤੀਹ ਸਾਲਾਂ ਦੀ ਉਮਰ ਵਿੱਚ ਖੁਦਕੁਸ਼ੀਆਂ ਦੀ ਦਰ ਸਭ ਤੋਂ ਵੱਧ ਹੈ, ਜੋ ਕਿ ਵੀਹ ਸੌ ਇੱਕੀ ਵਿੱਚ ਕੁੱਲ ਖੁਦਕੁਸ਼ੀਆਂ ਦਾ ਤੇਈ ਪਰਸੈਂਟ ਸੀ। ਦਾ ਲੈਂਸੈਟ ਨੇ ਰਿਪੋਰਟ ਦਿੱਤੀ ਹੈ ਕਿ ਔਸਤਨ ਐਨ ਸੀ ਆਰ ਬੀ ਦੁਆਰਾ ਰਿਪੋਰਟ ਕੀਤੀ ਦਰ ਗਲੋਬਲ ਬਰਡਨ ਆਫ ਡਿਸੀਜ਼ ਦੁਆਰਾ ਦਰਸਾਈ ਗਈ ਦਰ ਨਾਲੋਂ ਸੈਂਤੀ ਪਰਸੈਂਟ ਘੱਟ ਸੀ। ਇਸ ਦਾ ਮਤਲਬ ਹੈ ਕਿ ਦੇਸ਼ ਵਿੱਚ ਹਰ ਸੌ ਖੁਦਕੁਸ਼ੀਆਂ ਪਿੱਛੇ ਸਿਰਫ ਤਰੇਹਠ ਹੀ ਐਨ ਸੀ ਆਰ ਬੀ ਦੀ ਰਿਪੋਰਟ ਵਿੱਚ ਦਰਜ ਕੀਤੀਆਂ ਜਾਂਦੀਆਂ ਹਨ। ਜੇਕਰ ਇਸ ਆਰਟੀਕਲ ਦੇ ਬੇਸ ਦੇ ਉੱਤੇ ਵੇਖੀਏ ਤੇ ਐਨ ਸੀ ਆਰ ਬੀ ਦੇ ਡਾਟੇ ਨੂੰ ਧਿਆਨ ਦੇ ਨਾਲ ਦੇਖੀਏ ਤਾਂ ਲਗਾਤਾਰ ਸਾਡੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਵੀ ਹੈ ਜਿਹੜੀ ਉਹ ਵਿਦਿਆਰਥੀਆਂ ਦੀ, ਨੌਜਵਾਨਾਂ ਦੀ ਖੁਦਕੁਸ਼ੀ ਦਰ ਆ ਜਿਹੜੀ ਉਹ ਲਗਾਤਾਰ ਵਧੀ ਹੈਗੀ ਆ, ਘਟੀ ਨਹੀਂ ਗੀ। ਭਾਵੇਂ ਕਹਿਣ ਨੂੰ ਪੰਜਾਬ ਦੇ ਵਿੱਚ ਇਨਕਲਾਬ ਆ ਗਿਆ ਤੇ ਗੋਰੇ ਇੱਧਰ ਨੌਕਰੀ ਕਰਨ ਆ ਰਹੇ ਹੈਗੇ ਆ, ਭਾਵੇਂ ਕਹਿਣ ਨੂੰ ਸਾਡਾ ਭਾਰਤ ਆ ਜਿਹੜਾ ਉਹ ਅਜੋਕੇ ਸਮੇਂ ਦੇ ਵਿੱਚ ਵਿਸ਼ਵ ਗੁਰੂ ਬਣ ਗਿਆ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਅਨੁਸਾਰ, ਅਤੇ ਇੱਕ ਨਵੇਂ ਕਾਲ ਚੱਕਰ ਦੇ ਵਿੱਚ ਸਾਡਾ ਭਾਰਤ ਆ ਜਿਹੜਾ ਉਹ ਪ੍ਰਵੇਸ਼ ਕਰ ਗਿਆ ਹੈਗਾ। ਤੇ ਨਾਲ ਹੀ ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਜੋ ਕਿ ਸੱਤਾ ਸੰਭਾਲ ਰਹੇ ਹੈਗੇ ਆ, ਆਮ ਆਦਮੀ ਪਾਰਟੀ ਦੇ ਅਨੁਸਾਰ ਇੱਥੇ ਇਨਕਲਾਬ ਆਇਆ ਹੈਗਾ, ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਆ ਜਿਹੜਾ ਇੱਥੇ ਬਣ ਗਿਆ ਹੈਗਾ। ਪਰ ਭਗਤ ਸਿੰਘ ਦੇ ਸੁਪਨਿਆਂ ਦੇ ਰਾਜ ਦੇ ਵਿੱਚ ਵਿਦਿਆਰਥੀ ਕਿਤੇ ਨਾ ਕਿਤੇ ਅੱਜ ਪਰੇਸ਼ਾਨ ਆ। ਵਿਦਿਆਰਥੀ ਅੱਜ ਸਾਡਾ ਨੌਜਵਾਨ ਤਬਕਾ ਉਹ ਖੁਦਕੁਸ਼ੀਆਂ ਦੇ ਰਾਹ ਪਿਆ ਹੋਇਆ, ਲਗਾਤਾਰ ਨੌਜਵਾਨੀ ਦਾ ਜਿਹੜਾ ਉਹ ਘਾਣ ਹੋ ਰਿਹਾ ਹੈਗਾ। ਪਰ ਸਾਡੇ ਲੋਕ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨ ਦੀ ਬਜਾਏ ਹੋਰ ਹੀ ਜੋ ਮੁੱਦੇ ਹੈ ਹੀ ਨਹੀਂਗੇ ਪੰਜਾਬ ਦੇ, ਉਹਨਾਂ ਨੂੰ ਬੇਵਜ੍ਹਾ ਜਿਹੜਾ ਸਾਡੇ ਲੋਕਾਂ ਦੇ ਵਿੱਚ ਉਛਾਲਿਆ ਜਾ ਰਿਹਾ ਹੈਗਾ। ਜੇਕਰ ਗੱਲ ਖੁਦਕੁਸ਼ੀਆਂ ਦੇ ਮੇਨ ਕਾਰਨ ਦੀ ਕਰੀਏ ਤਾਂ ਸਭ ਤੋਂ ਵੱਡਾ ਜੋ ਕਾਰਨ ਹੈਗਾ ਇੱਥੇ ਖੁਦਕੁਸ਼ੀਆਂ ਦਾ, ਸਭ ਤੋਂ ਵੱਡਾ ਕਾਰਨ ਹੈਗਾ ਇੱਥੇ ਪੜ੍ਹਾਈ ਦਾ ਬਰਡਨ ਲੋਕਾਂ ਦੇ ਉੱਤੇ ਆ ਜਿਹੜਾ, ਜੋ ਵਿਦਿਆਰਥੀ ਹੈਗੇ ਆ ਉਹ ਪੜ੍ਹਾਈ ਦਾ ਜਿਹੜਾ ਕਿਤੇ ਨਾ ਕਿਤੇ ਬੋਝ ਮੰਨ ਰਹੇ ਹੈਗੇ ਆ, ਕਿਉਂਕਿ ਇੱਥੋਂ ਦਾ ਸਿੱਖਿਆ ਸਿਸਟਮ ਆ ਜਿਹੜਾ ਉਹ ਸਾਡੇ ਲੋਕਾਂ ਨੂੰ ਸਿਰਫ ਸਿਰਫ ਨੌਕਰੀ ਦੇਣ ਤੀਕ ਦੀ ਪੜ੍ਹਾਈ ਨੂੰ ਆ ਜਿਹੜਾ ਪੜ੍ਹਾਈ ਮੰਨਦਾ ਹੈਗਾ। ਉਂਝ ਸਿੱਖਣ ਸਿਖਾਉਣ ਨੂੰ ਇੱਥੇ ਕਹਿਣ ਨੂੰ ਕੁਛ ਨਹੀਂ ਗਾ। ਤੁਹਾਡੇ ਜੇਕਰ ਨੰਬਰ ਚੰਗੇ ਆਉਂਦੇ ਹੈਗੇ, ਤੁਸੀਂ ਟੈਸਟ ਕਲੀਅਰ ਕਰਦੇ ਹੈਗੇ ਆ, ਫੇਰ ਹੀ ਤੁਸੀਂ ਕਿਤੇ ਨਾ ਕਿਤੇ ਸਫਲ ਹੋਵੋਗੇ। ਐਜੂਕੇਸ਼ਨ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਗਿਆਨ ਦੇਣ ਤੋਂ ਅਸਮਰੱਥ ਹੋ ਰਹੀ ਹੈਗੀ ਆ। ਸਿਰਫ ਤੇ ਸਿਰਫ ਵਿਦਿਆਰਥੀ ਆ ਜਿਹੜੇ ਉਹ ਐਮ ਸੀ ਕਿਊ ਤੀਕ ਹੀ ਆ ਜਿਹੜੇ ਮਹਿਦੂਦ ਹੋ ਰਹੇ ਆ। ਲਗਾਤਾਰ ਇੱਥੇ ਜੋ ਮੇਨ ਕਾਰਨ ਹੈਗਾ, ਲਗਾਤਾਰ ਇੱਥੇ ਆ ਜਿਹੜੇ ਰੁਜ਼ਗਾਰ ਦੇ ਵਸੀਲੇ ਆ ਉਹ ਘਟਦੇ ਜਾ ਰਹੇ ਆ। ਇਸ ਕਰਕੇ ਕੰਪੀਟੀਸ਼ਨ ਆ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈਗਾ। ਜੇਕਰ ਆਈ I T ਦੀ ਗੱਲ ਕਰੀਏ, ਜਿਸ ਦੇ ਵਿੱਚ ਬਹੁਤ ਮੁਸ਼ਕਲ ਦੇ ਨਾਲ ਆ ਜਿਹੜਾ ਉਹ ਦਾਖਲਾ ਮਿਲਦਾ, ਤਾਂ ਤੁਹਾਨੂੰ ਦੱਸ ਦਈਏ ਕਿ ਵੀਹ ਸੌ ਬਾਈ ਦੇ ਵਿੱਚ ਸਤਾਰਾਂ ਹਜ਼ਾਰ ਸੀਟਾਂ ਜਿਹੜੀਆਂ ਉਹ ਆਈ I T ਦੇ ਵਿੱਚ ਜੋ ਕੁੱਲ ਸੀਗੀਆਂ, ਤੇ ਉਹਨਾਂ ਨੂੰ ਆ ਜਿਹੜਾ ਅਪਲਾਈ ਕਰਨ ਦੇ ਲਈ ਆ ਦਸ ਲੱਖ ਵਿਦਿਆਰਥੀ ਨੇ ਜਿਹੜੀ ਉਹ ਰਜਿਸਟ੍ਰੇਸ਼ਨ ਕਰਵਾਈ ਸੀਗੀ। ਮਤਲਬ ਜੇਕਰ ਉਹ ਵਿਦਿਆਰਥੀ ਲਗਾਤਾਰ ਚੌਵੀ ਚੌਵੀ ਘੰਟੇ ਵੀ ਪੜ੍ਹਨ ਤਾਂ ਵੀ ਆ ਜਿਹੜਾ ਸਿਰਫ ਤੇ ਸਿਰਫ ਸਤਾਰਾਂ ਹਜ਼ਾਰ ਹੀ ਆ ਜਿਹੜੇ ਉਹਨਾਂ ਚੋਂ ਪਾਸ ਹੋਣੇ ਆ। ਬਾਕੀ ਆ ਜਿਹੜੇ ਨੌ ਲੱਖ ਤੇ ਤਿਰਾਸੀ ਹਜ਼ਾਰ ਵਿਦਿਆਰਥੀ ਆ ਜਿਹੜੇ ਉਹਨਾਂ ਨੇ ਹਰ ਹਾਲਤ ਦੇ ਵਿੱਚ ਫੇਲ ਹੋਣਾ ਹੈਗਾ। ਪਰ ਲਗਾਤਾਰ ਇੱਥੋਂ ਦੀ ਜੋ ਐਜੂਕੇਸ਼ਨ ਆ ਇੱਕ ਜਿੰਸ ਦੇ ਤੌਰ ਦੇ ਉੱਤੇ ਪੇਸ਼ ਕੀਤੀ ਜਾ ਰਹੀ ਆ। ਵੱਡੇ ਵੱਡੇ ਸਕੂਲ ਕਾਲਜ ਆ ਜਿਹੜੇ ਜੋ ਪ੍ਰਾਈਵੇਟ ਅਦਾਰੇ ਹੈਗੇ ਇੱਥੇ ਖੁੱਲੇ ਹੈਗੇ ਆ, ਤੇ ਉਹ ਲਗਾਤਾਰ ਬੱਚਿਆਂ ਨੂੰ ਇਸ ਤਰ੍ਹਾਂ ਦੇ ਸੁਪਨੇ ਦਿਖਾ ਰਹੇ ਹੈਗੇ ਕਿ ਅਸੀਂ ਤੁਹਾਨੂੰ ਆ ਜਿਹੜੇ ਸਕਸੈਸ ਵੱਲ ਲੈ ਕੇ ਜਾਵਾਂਗੇ। ਤੇ ਜਦੋਂ ਸੁਪਨੇ ਦਿਖਾਏ ਜਾਂਦੇ ਆ ਤੇ ਨਾਲ ਹੀ ਆ ਜਿਹੜਾ ਵਿਦਿਆਰਥੀਆਂ ਦੀ ਲੁੱਟ ਵੀ ਸ਼ੁਰੂ ਹੋ ਜਾਂਦੀ ਹੈਗੀ ਆ, ਤੇ ਉਸ ਦਾ ਹੀ ਆ ਜਿਹੜਾ ਬਰਡਨ ਆ ਜਿਹੜਾ ਉਹ ਵਿਦਿਆਰਥੀ ਚੱਕਦੇ ਹੈਗੇ। ਇਸ ਕਰਕੇ ਲਗਾਤਾਰ ਖੁਦਕੁਸ਼ੀਆਂ ਜਿਹੜੀਆਂ ਉਹ ਵੱਧਦੀਆਂ ਜਾਂਦੀਆਂ। ਇੰਨਾ ਹੀ ਨਹੀਂ ਗਾ, ਨਵੇਂ ਸਮੇਂ ਦੇ ਵਿੱਚ ਜੋ ਨਵਾਂ ਟੈਸਟ ਪ੍ਰਣਾਲੀ ਆ ਗਈ ਆ, ਉਸ ਨੇ ਵੀ ਆ ਸਾਡੇ ਵਿਦਿਆਰਥੀਆਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਬਰਡਨ ਆ ਜਿਹੜਾ ਉਹ ਪਾਇਆ ਹੈਗਾ। ਵਿਦਿਆਰਥੀ ਆ ਲਗਾਤਾਰ ਇਹ ਸੋਚਦਾ ਹੈਗਾ ਕਿ ਟੈਸਟਾਂ ਦੀ ਤਿਆਰੀ ਕਰੀਏ, ਟੈਸਟਾਂ ਦੀ ਤਿਆਰੀ ਕਰੀਏ, ਪਰ ਇਹ ਨਹੀਂ ਸੋਚਿਆ ਜਾਂਦਾਗਾ ਕਿ ਜੇਕਰ ਪੋਸਟਾਂ ਸਿਰਫ ਤੇ ਸਿਰਫ ਦਸ ਹੋਣਗੀਆਂ ਤੇ ਉਹਨਾਂ ਪੋਸਟਾਂ ਨੂੰ ਅਪਲਾਈ ਕਰਨ ਵਾਲੇ ਆ ਜੇਕਰ ਲੱਖ ਦੇ ਕਰੀਬ ਹੋਣਗੇ ਤਾਂ ਫੇਰ ਵੀ ਆ ਜਿਹੜਾ ਦਸ ਜਣਿਆਂ ਨੇ ਹੀ ਆ ਜਿਹੜਾ, ਭਾਵੇਂ ਕਿੰਨੀ ਮਰਜ਼ੀ ਤੁਸੀਂ ਤਿਆਰੀ ਕਰ ਲਓ, ਬੰਦੇ ਦਸ ਹੀ ਰੱਖੇ ਜਾਣੇ ਹੈਗੇ। ਅਸਲ ਦੇ ਵਿੱਚ ਸਾਡੇ ਸਿਸਟਮ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਖਾਮੀ ਆ। ਸਾਡੀ ਐਜੂਕੇਸ਼ਨ ਵੀ ਹਾਲ ਤੀਕ ਉਸ ਪੱਧਰ ਦੇ ਉੱਤੇ ਡਿਵੈਲਪ ਨਹੀਂ ਹੋ ਸਕੀ ਕਿ ਇਹ ਇੱਥੋਂ ਦੇ ਲੋਕਾਂ ਨੂੰ ਆ ਜਿਹੜਾ ਉਹ ਰੁਜ਼ਗਾਰ ਆ ਜਿਹੜੀ ਮੁਹੱਈਆ ਕਰਵਾ ਸਕੇ। ਪਰ ਲਗਾਤਾਰ ਵਿਦਿਆਰਥੀਆਂ ਦੇ ਉੱਤੇ ਬੋਝ ਆ ਜਿਹੜਾ ਉਹ ਵਧਾਇਆ ਜਾ ਰਿਹਾ ਹੈਗਾ। ਕੋਚਿੰਗ ਸੈਂਟਰਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਲੁੱਟ ਹੁੰਦੀ ਆ। ਕੋਟਾ ਫੈਕਟਰੀ ਰਾਜਸਥਾਨ ਦੀ ਆ ਜਿਹੜੀ, ਅਸਲ ਦੇ ਵਿੱਚ ਉਸ ਦੇ ਉੱਤੇ ਇੱਕ ਵੈਬ ਸੀਰੀਜ਼ ਵੀ ਆਈ ਸੀਗੀ ਕੋਟਾ ਫੈਕਟਰੀ, ਉਸ ਦੇ ਵਿੱਚ ਸਭ ਤੋਂ ਵੱਧ ਆ ਜਿਹੜੇ ਵਿਦਿਆਰਥੀ ਆ ਕੋਟਾ ਸ਼ਹਿਰ ਦੇ ਵਿੱਚ ਆ ਜਿਹੜੀਆਂ ਉਹ ਖੁਦਕੁਸ਼ੀਆਂ ਕਰ ਰਹੇ ਹੈਗੇ ਆ। ਤੇ ਸਭ ਤੋਂ ਵੱਡੀ ਹੱਬ ਆ ਜਿਹੜੀ ਆਈ I T, J double E ਆਦਿ ਜੋ ਤਕੜੇ ਟੈਸਟ ਹੈਗੇ, ਹਾਇਰ ਲੈਵਲ ਦੇ ਟੈਸਟ ਹੈਗੇ, ਉਹ ਉੱਥੇ ਤਿਆਰੀ ਹੁੰਦੀ ਆ। ਭਾਵੇਂ ਇਸ ਸੰਬੰਧੀ ਆ ਜਿਹੜਾ ਉਹ ਕੇਸ ਵੀ ਲੱਗਿਆ ਸੀਗਾ, ਪਰ ਕਿਤੇ ਨਾ ਕਿਤੇ ਇਸ ਕੇਸ ਨੂੰ ਇਸ ਕਰਕੇ ਖਾਰਜ ਕਰ ਦਿੱਤਾ ਗਿਆ ਸੀਗਾ ਅਦਾਲਤ ਵੱਲੋਂ ਕਿ ਮਾਪਿਆਂ ਦਾ ਹੀ ਦਬਾਅ। ਪਰ ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਵੀ ਦੇ ਝਾਕ ਲੈਣਾ ਚਾਹੀਦਾ ਕਿ ਲਗਾਤਾਰ ਜੋ ਇਹਨਾਂ ਸੈਂਟਰਾਂ ਵੱਲੋਂ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਆ ਕਿ ਅਸੀਂ ਹੀ ਆ ਜਿਹੜਾ ਤੁਹਾਨੂੰ ਸਕਸੈਸ ਕਰਾਂਗੇ, ਅਸੀਂ ਹੀ ਆ ਜਿਹੜਾ ਤੁਹਾਨੂੰ ਆ ਜਿਹੜਾ ਅੱਗੇ ਲੈ ਕੇ ਜਾਵਾਂਗੇ, ਤਾਂ ਇਸ ਚੀਜ਼ ਦੇ ਨਾਲ ਵੀ ਜਿਹੜੇ ਵਿਦਿਆਰਥੀ ਆ ਉਹਨਾਂ ਦੇ ਉੱਤੇ ਆ ਜਿਹੜਾ ਬੋਝ ਪੈਂਦਾ। ਦੂਸਰਾ ਇਹ ਵੀ ਹੈਗਾ ਕਿ ਇਹਨਾਂ ਸੈਂਟਰਾਂ ਦੇ ਵਿੱਚ ਅਲੱਗ-ਅਲੱਗ ਬੈਚ ਬਣਾ ਦਿੱਤੇ ਜਾਂਦੇ ਆ। ਹੁਸ਼ਿਆਰ ਵਿਦਿਆਰਥੀ ਆ ਜਿਹੜੇ ਉਹ ਅਲੱਗ ਕੱਢ ਦਿੱਤੇ ਜਾਂਦੇ ਆ, ਨਲਾਇਕ ਵਿਦਿਆਰਥੀ ਆ ਜਿਹੜੇ ਕਿਤੇ ਨਾ ਕਿਤੇ ਮਾੜੇ ਮੋਟੇ ਜਿਨ੍ਹਾਂ ਨੂੰ ਸਟੱਡੀ ਦੇ ਵਿੱਚ ਘੱਟ ਹੁੰਦੇ ਹੈਗੇ ਆ ਉਹਨਾਂ ਨੂੰ ਪਾਸੇ ਕੱਢ ਦਿੱਤਾ ਜਾਂਦਾ ਹੈਗਾ, ਕਿਉਂਕਿ ਸਾਰਿਆਂ ਦਾ ਬ੍ਰੇਨ ਆ ਜਿਹੜਾ ਉਹ ਇੱਕੋ ਨਹੀਂ ਹੁੰਦਾ ਹੈਗਾ। ਮਾਫੀ ਚਾਹੁੰਦੇ, ਪਹਿਲੀ ਗੱਲ ਤਾਂ ਨਲਾਇਕ ਵਿਦਿਆਰਥੀ ਆ ਜਿਹੜੇ ਉਹ ਸ਼ਬਦ ਵਰਤਿਆ, ਪਰ ਸੋਚਣ ਵਾਲੀ ਗੱਲ ਇਹ ਹੈਗੀ ਆ ਕਿ ਸਾਰੇ ਦੇ ਸਾਰੇ ਆ ਜਿਹੜੇ ਦਿਮਾਗ ਉਹ ਇੱਕੋ ਜਿਹੇ ਫਾਸਟ ਨਹੀਂ ਹੁੰਦੇ, ਕਿ ਇਸ ਕਰਕੇ ਕੁਛ ਕੁ ਲੋਕਾਂ ਦਾ ਜਿਹੜਾ ਪਿੱਛੇ ਰਹਿ ਜਾਣਾ ਵੀ ਸੁਭਾਵਿਕ ਹੁੰਦਾ। ਪਰ ਜਦੋਂ ਇਸ ਤਰ੍ਹਾਂ ਦੀ ਵੰਡ ਹੁੰਦੀ ਆ ਉਸ ਦੇ ਵਿੱਚ ਵੀ ਵੀ ਆ ਵਿਦਿਆਰਥੀ ਆ ਜਿਹੜੇ ਉਹ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਹੋ ਜਾਂਦੇ ਹੈਗੇ ਆ। ਇੰਨਾ ਹੀ ਨਹੀਂਗਾ, ਕਈ ਵਾਰੀ ਇਹਨਾਂ ਇੰਸਟੀਚਿਊਟਾਂ ਦੇ ਵਿੱਚ, ਵੱਡੇ ਵੱਡੇ ਇੰਸਟੀਚਿਊਟਾਂ ਦੇ ਵਿੱਚ ਵਿਦਿਆਰਥੀਆਂ ਨੂੰ ਆ ਜਿਹੜਾ ਜਾਤੀ ਪੱਧਰ ਦੇ ਉੱਤੇ ਵੀ ਕਈਆਂ ਨੂੰ ਜਲੀਲ ਕੀਤਾ ਜਾਂਦਾ ਹੈਗਾ। ਸਾਡੇ ਅੱਗੇ ਹੈਦਰਾਬਾਦ ਯੂਨੀਵਰਸਿਟੀ ਦੇ ਰੋਹਿਤ ਵਮੁੱਲਾ, ਮਹਾਰਾਸ਼ਟਰ ਦੇ ਟੋਪੀਵਾਲਾ, ਨੈਸ਼ਨਲ ਮੈਡੀਕਲ ਕਾਲਜ ਦੀ ਡਾਕਟਰ ਪਾਇਲ ਤੜਵੀ ਅਤੇ ਆਈ I T Bombay ਦੇ ਦਰਸ਼ਨ ਸੋਲੰਕੀ ਨੇ ਜਾਤੀ ਵਿਤਕਰੇ ਦਾ ਸ਼ਿਕਾਰ ਹੋ ਕੇ ਖੁਦਕੁਸ਼ੀ ਕੀਤੀ ਸੀਗੀ। ਉਹਨਾਂ ਦੇ ਕੇਸ ਵੀ ਆ ਜਿਹੜੇ ਉਹ ਸਾਡੇ ਸਾਹਮਣੇ ਪਏ ਆ। ਹੋਰ ਬਹੁਤ ਸਾਰੇ ਕਾਰਨ ਆ, ਅਸਲ ਦੇ ਵਿੱਚ ਬੇਰੁਜ਼ਗਾਰੀ ਵੀ ਆ ਜਿਹੜੀ ਉਹ ਸਭ ਤੋਂ ਵੱਡਾ ਕਾਰਨ ਆ ਖੁਦਕੁਸ਼ੀਆਂ ਦਾ, ਕਿਉਂਕਿ ਕਿਤੇ ਨਾ ਕਿਤੇ ਲਗਾਤਾਰ ਜਦੋਂ ਵਿਦਿਆਰਥੀ ਪੜ੍ਹੀ ਜਾਂਦਾ ਪੜ੍ਹੀ ਜਾਂਦਾ, ਪਰ ਲਗਾਤਾਰ ਜਦੋਂ ਰੁਜ਼ਗਾਰ ਦੇ ਵਿੱਚ ਮੌਕੇ ਘੱਟ ਹੁੰਦੇ ਆ, ਵੈਕੈਂਸੀਆਂ ਘੱਟ ਹੁੰਦੀਆਂ। ਜੇਕਰ ਮੰਨ ਲਓ ਕਿ ਦਸ ਹੀ ਵੈਕੈਂਸੀਆਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਤੇ ਉਸ ਨੂੰ ਭਰਨ ਵਾਸਤੇ ਲੱਖ ਬੰਦਾ, ਤਾਂ ਫੇਰ ਵੀ ਆ ਜਿਹੜਾ ਬਾਕੀ ਵਿਦਿਆਰਥੀ ਜਿਹੜੇ ਦਸ ਹੀ ਆ ਜਿਹੜੇ ਉਹਨਾਂ ਚੋਂ ਨਿਕਲਣਗੇ, ਬਾਕੀ ਆ ਜਿਹੜੇ ਫੇਲ ਹੋਣਗੇ। ਪਰ ਸਾਡੇ ਸਿਸਟਮ ਦੀ ਖਾਮੀ ਇਹ ਵੀ ਹੈਗੀ ਆ ਕਿ ਅਸੀਂ ਆ ਜਿਹੜੇ ਜਿਹੜੇ ਬੰਦੇ ਕਿਤੇ ਨਾ ਕਿਤੇ ਉਹਨਾਂ ਦਸਾਂ ਦੇ ਵਿੱਚ ਆ ਜਾਂਦੇ। ਸਾਡਾ ਮੀਡੀਆ ਵੀ ਆ ਜਿਹੜਾ ਉਹਨਾਂ ਦਸਾਂ ਨੂੰ ਹੀ ਆ ਜਿਹੜਾ ਵਾਰੀ-ਵਾਰੀ ਉੱਪਰ ਦਿਖਾ ਰਿਹਾ ਹੁੰਦਾ, ਦਸਾਂ ਦੀ ਆ ਜਿਹੜੀ ਨਿਊਜ਼ ਕੀਤੀ ਜਾਂਦੀ, ਦਸਾਂ ਦੀਆਂ ਹੀ ਜਿਹੜੀਆਂ ਸਟੋਰੀਆਂ ਕੀਤੀਆਂ ਜਾਂਦੀਆਂ ਹੈਗੀਆਂ। ਜੇਕਰ ਇੱਕ ਜੱਜ ਲੱਗਦਾ ਤਾਂ ਉਸੇ ਦੀਆਂ ਹੀ ਸਟੋਰੀਆਂ ਕੀਤੀਆਂ ਜਾਂਦੀਆਂ, ਪਰ ਕਿਤੇ ਨਾ ਕਿਤੇ ਜਿਹੜੇ ਪਿੱਛੇ ਰਹਿ ਜਾਂਦੇ ਹੈਗੇ ਆ ਉਹਨਾਂ ਦੇ ਵਿੱਚ ਇਹ ਕੋਸ਼ਿਸ਼ ਹੀ ਨਹੀਂ ਕੀਤੀ ਜਾਂਦੀ ਕਿ ਉਹਨਾਂ ਨੂੰ ਕਿਹੜੇ ਪਾਸੇ ਲਾਇਆ ਜਾਵੇ, ਸਿਸਟਮ ਨੇ ਉਹਨਾਂ ਨੂੰ ਕਿਹੜੇ ਪਾਸੇ ਲਾਉਣਾ ਹੈਗਾ। ਲਗਾਤਾਰ ਸਾਡਾ ਸਿਸਟਮ ਆ ਜਿਹੜਾ ਕਿਤੇ ਨਾ ਕਿਤੇ ਆਰਥਿਕ ਮੰਦਵਾੜਾ ਜਿਹੜਾ ਉਹ ਭਾਰਤ ਦੇ ਵਿੱਚ ਵੀ, ਇਹ ਕਹਿਣ ਨੂੰ ਭਾਵੇਂ ਇੱਥੇ ਆ ਜਿਹੜਾ ਲਗਾਤਾਰ ਅਸੀਂ ਵਿਸ਼ਵ ਗੁਰੂ ਬਣਨ ਵੱਲ ਵਧ ਰਹੇ ਹੈਗੇ ਆ, ਸਾਡਾ ਭਾਰਤ ਆ ਜਿਹੜਾ ਕਿਤੇ ਨਾ ਕਿਤੇ ਇੱਥੇ ਆ ਜਿਹੜਾ ਹੁਣ ਰਾਮ ਰਾਜ ਵੀ ਆ ਗਿਆ ਹੈਗਾ, ਇੱਥੇ ਆ ਜਿਹੜਾ ਨਵਾਂ ਜਿਹੜਾ ਕਾਲ ਚੱਕਰ ਦਾ ਵੀ ਆਰੰਭ ਹੋ ਗਿਆ, ਇੱਥੇ ਇਨਕਲਾਬ ਵੀ ਆ ਗਿਆ ਹੈਗਾ। ਪਰ ਇਸ ਇਨਕਲਾਬ ਦੇ ਦੌਰਾਨ, ਇਸ ਰਾਮ ਰਾਜ ਦੇ ਦੌਰਾਨ, ਇਸ ਨਵੇਂ ਕਾਲ ਚੱਕਰ ਦੇ ਦੌਰਾਨ, ਇਸ ਨਵੇਂ ਅੰਮ੍ਰਿਤ ਕਾਲ ਦੇ ਦੌਰਾਨ ਆ ਜਿਹੜੇ ਉਹ ਸਾਡੇ ਵਿਦਿਆਰਥੀ, ਸਾਡੀ ਨੌਜਵਾਨੀ ਭਾਰਤ ਦੀ ਆ ਜਿਹੜੀ, ਕਿਤੇ ਤਾਂ ਉਹਨਾਂ ਨੂੰ ਆ ਜਿਹੜਾ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਦਿਲ ਦੇ ਦੌਰੇ ਪੈ ਰਹੇ ਹੈਗੇ ਆ, ਕਿਤੇ ਉਹਨਾਂ ਨੂੰ ਆ ਜਿਹੜਾ ਇੱਧਰਲੀ ਸਾਈਡ ਹੀ ਆ ਜਿਹੜਾ ਜਲੀਲ ਹੋਣਾ ਪੈ ਰਿਹਾ ਹੈਗਾ, ਕਿਤੇ ਇੱਧਰਲੀ ਸਾਈਡ ਹੀ ਜਲੀਲ ਹੋ ਕੇ ਜਿਹੜੀ ਖੁਦਕੁਸ਼ੀ ਕਰਨੀ ਪੈ ਰਹੀ ਹੈਗੀ ਆ। ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਸਾਡੇ ਨੌਜਵਾਨਾਂ ਨੂੰ ਕਰਨਾ ਪੈ ਰਿਹਾ ਹੈਗਾ। ਵੱਡੇ ਪੱਧਰ ਦੇ ਉੱਤੇ ਚੋਣਾਂ ਤੋਂ ਪਹਿਲਾਂ ਨੌਜਵਾਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਵਾਅਦੇ ਕਰਕੇ ਜਿਹੜਾ ਉਹ ਲੁਭਾਇਆ ਜਾਂਦਾ ਹੈਗਾ। ਜਿਵੇਂ ਪਿਛਲੇ ਸਮੇਂ ਦੇ ਦੌਰਾਨ ਘਰ ਘਰ ਨੌਕਰੀ ਦਾ ਕਹਿ ਕੇ ਕੈਪਟਨ ਨੇ ਨੌਜਵਾਨਾਂ ਨੂੰ ਲੁਭਾਇਆ ਸੀਗਾ, ਪਰ ਜਦੋਂ ਹੀ ਸੱਤਾ ਦੀ ਕੁਰਸੀ ਦੇ ਉੱਤੇ ਬੈਠ ਜਾਂਦੇ ਆ, ਹਰੇਕ ਹੀ ਬੰਦਾ ਜਿਹੜਾ ਉਸੇ ਸਿਸਟਮ ਦੇ ਵਿੱਚ, ਜਿਸ ਸਿਸਟਮ ਦੇ ਵਿੱਚ ਸਾਡੇ ਨੌਜਵਾਨਾਂ ਦੀਆਂ ਖੁਦਕੁਸ਼ੀਆਂ ਹੋ ਰਹੀਆਂ ਹੈਗੀਆਂ, ਉਸੇ ਸਿਸਟਮ ਦੇ ਵਿੱਚ ਹੀ ਜਾ ਕੇ ਪੁਰਜੇ ਬਣ ਕੇ ਜਿਹੜੇ ਫਿੱਟ ਹੋ ਜਾਂਦੇ ਆ। ਹਰੇਕ ਬੰਦਾ ਕਹਿਣ ਨੂੰ ਤਾਂ ਅਸੀਂ ਇਨਕਲਾਬ ਕਰਾਂਗੇ, ਪਰ ਕਿਤੇ ਨਾ ਕਿਤੇ ਇਨਕਲਾਬ ਆ ਜਿਹੜਾ ਉਹ ਆਖਰ ਨੂੰ ਲੋਕਾਂ ਦੇ ਉੱਤੇ ਆ ਜਿਹੜਾ ਪੁੱਠਾ ਪੈ ਜਾਂਦਾ। ਕਿਤੇ ਨਾ ਕਿਤੇ ਇਹਨਾਂ ਸਵਾਲਾਂ ਦੇ ਬਾਰੇ ਸਾਡੇ ਲੋਕਾਂ ਨੂੰ ਗੰਭੀਰਤਾ ਦੇ ਨਾਲ ਸੋਚਣ ਦੀ ਜ਼ਰੂਰਤ ਆ, ਇਹਨਾਂ ਦਾ ਨੋਟਿਸ ਲੈਣ ਦੀ ਜ਼ਰੂਰਤ ਆ। ਉਮੀਦ ਕਰਦੇ ਆ ਕਿ ਤੁਸੀਂ ਆ ਜਿਹੜਾ ਇੰਨੀ ਗੱਲਬਾਤ ਆ ਜਿਹੜੀ ਉਹ ਸੋਚੋਗੇ ਜ਼ਰੂਰ, ਇਸ ਦੇ ਉੱਤੇ ਗੰਭੀਰਤਾ ਦੇ ਨਾਲ ਚਿੰਤਨ ਕਰੋਗੇ ਜੇ ਕਰੋਗੇ ਤੇ ਕਮੈਂਟ ਕਰਕੇ ਜਿਹੜੀ ਆਪਣੀ ਰਾਏ ਵੀ ਆ ਜਿਹੜੀ ਤੁਸੀਂ ਵੀ ਲਾਜ਼ਮੀ ਦਿਓ ਜੇ। ਬਾਕੀ ਇੱਕ ਰਿਕਵੈਸਟ ਵੀ ਆ ਕਿ ਬਹੁਤ ਮਿਹਨਤ ਦੇ ਨਾਲ ਤੁਹਾਡੇ ਨਾਲ ਵੀਡੀਓ ਆ ਜਿਹੜੀ ਉਹ ਸਾਂਝੀ ਕਰੀਦੀ ਆ, ਕਾਫੀ ਸਮਾਂ ਲੱਗਦਾ, ਮਿਹਨਤ ਲੱਗਦੀ ਹੈਗੀ ਆ। ਜੇਕਰ ਤੁਹਾਨੂੰ ਲੱਗਦਾ ਹੈਗਾ ਕਿ ਤੁਹਾਡੀ ਆਵਾਜ਼ ਬੁਲੰਦ ਕਰ ਰਹੇ ਹੈਗੇ ਆ, ਸੱਚੀ ਸੁੱਚੀ ਜਾਣਕਾਰੀ ਹੈ ਜਿਹੜੀ ਤੁਹਾਡੇ ਤੱਕ ਪਹੁੰਚਾ ਰਹੇ ਆ, ਤੇ ਕਿਰਪਾ ਕਰਕੇ ਸਾਡੀ ਜਿਹੜੀ ਆਰਥਿਕ ਸਹਾਇਤਾ ਵੀ ਕਰਿਓ ਜੇ, ਕਿਉਂਕਿ ਇਸ ਦੇ ਨਾਲ ਇਹ ਹੋਊਗਾ ਕਿ ਅਸੀਂ ਗਰਾਊਂਡ ਲੈਵਲ ਦੀਆਂ ਰਿਪੋਰਟਾਂ ਵੀ, ਮਜ਼ਦੂਰਾਂ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨੀ ਪੱਧਰ ਦੀਆਂ ਰਿਪੋਰਟਾਂ ਵੀ ਤੁਹਾਡੇ ਤੀਕ ਲੈ ਕੇ ਆਵਾਂਗੇ। ਉਮੀਦ ਕਰਦੇ ਹਾਂ ਤੁਸੀਂ ਨਿਰਾਸ਼ ਨਹੀਂ ਕਰੋਗੇ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।